क्या नाम है आपका?
रामचंद्र।
रामचंद्र जी, कहाँ के रहने वाले हो?
ਮੈਂ ਰਹਿੰਦਾ ਭਾਮ।
ਭਾਮ ਰਹਿੰਦੇ ਹੋ?
ਹਾਂਜੀ।
ਠੀਕ ਹੈ, ਕੀ ਹੋਇਆ ਤੁਹਾਡੇ ਨਾਲ?
ਉਹ ਟਰੈਕਟਰ ਜੀ ਪਲਟ ਗਿਆ ਜੀ ਸਰ।
ਕਿੱਦਾਂ ਪਲਟ ਗਿਆ ਜੀ?
ਟਰੈਕਟਰ ਚਲਾਉਂਦਾ ਸੀ ਮੁੰਡੇ ਦਾ, ਪੁਲਿਸ ਵਾਲਾ ਆ ਗਏ ਸੀ।
ਅੱਛਾ।
ਉਹ ਸਰ ਡਰ ਗਿਆ।
ਅੱਛਾ।
ਫਿਰ ਸਰ ਉਹਨੂੰ ਥੱਲੇ ਸੱਟਤਾ ਚੋ ਉਹਦੀ ਨਹਿਰ ਦੇ ਵਿੱਚ।
ਠੀਕ ਹੈ।
ਹਾਂਜੀ ਸਰ।
ਤੇ ਕਿੰਨੇ ਬੰਦੇ ਸੀ ਤੁਸੀਂ ਟਰੈਕਟਰ ਤੇ?
ਤਿੰਨ ਬੰਦੇ ਸਰ।
ਹਾਂਜੀ?
ਤਿੰਨ।
ਤਿੰਨ ਬੰਦੇ ਸੀ।
ਹਾਂ ਸਰ।
ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਜਰਨੈਲ ਸਿੰਘ ਹੈ ਜੀ।
ਜਰਨੈਲ ਸਿੰਘ ਜੀ, ਕਿੱਥੇ ਦੇ ਰਹਿਣ ਵਾਲੇ ਜੀ?
ਮੈਂ ਪਿੰਡ ਮੁੱਖਲੀਆਣੇ ਤੋਂ ਆ ਭਾਈ।
ਸਰ, ਕੀ ਮਾਮਲਾ ਹੋਇਆ, ਤੁਸੀਂ ਫਗਵਾੜਾ ਸਿਵਲ ਹਸਪੀਟਲ ਚ ਆਏ ਜੀ?
ਸਾਰੇ ਤਿੰਨ ਬੰਦੇ ਆ ਰਹੇ ਸੀਗੇ ਟਰੈਕਟਰ ਟਰਾਲੀ ਤੇ।
ਹਾਂਜੀ।
ਥੋੜ੍ਹੇ ਚਲੋ ਸੀਗੇ ਵੀ ਤੇਜ਼, ਤੇ ਇਹ ਬੰਦੇ ਉੱਥੇ ਟਰੈਲੀ ਟਰੈਕਟਰ ਜਿੱਦਾਂ ਪਲਟ ਗਿਆ, ਤੇ ਅਸੀਂ ਨਾ ਤਿੰਨਾਂ ਜਣਿਆਂ ਨੂੰ ਕੱਢਿਆ। ਇੱਕ ਬੰਦਾ ਤਾਂ ਵਿਚਾਰਾ ਜ਼ਿਆਦਾ ਜ਼ਖਮੀ ਹੋ ਗਿਆ। ਚਲੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹਦਾ ਵੀ ਬਚਾਅ ਕਰੇ। ਹਾਂਜੀ, ਇਹ ਵਾਕਿਆ ਹੋਇਆ ਭਾਜੀ, ਬਹੁਤ ਦਰਦਨਾਕ ਹਾਦਸਾ ਹੋਇਆ ਭਾਜੀ।
ਨਹੀਂ, ਪਲਟੀ ਟਰਾਲੀ ਨਹਿਰ ਦੇ ਵਿੱਚ ਪਲਟੀ ਜੀ?
ਹਾਂਜੀ।
ਤੇ
ਰੇਤੇ ਦੀ ਭਰੀ ਹੋਈ ਸੀ ਭਾਜੀ ਟਰਾਲੀ।
ਠੀਕ ਹੈ ਜੀ।
ਪਿੱਛੋਂ ਧੱਕ ਜਿੱਦਾਂ ਵੱਜੀ, ਉਹ ਟਰਾਲੀ ਪਲਟ ਗਈ।
ਠੀਕ ਹੈ।
ਹਾਂਜੀ।
ਤੇ ਤੁਸੀਂ ਸਾਰਿਆਂ ਨੂੰ ਬਚਾਅ ਕਰਵਾ ਕੇ ਪੁਲਿਸ ਵਾਲਿਆਂ ਦੇ ਨਾਲ ਤੁਸੀਂ ਇੱਥੇ ਲੈ ਆਏ ਜੀ ਉਹਨਾਂ ਨੂੰ?
ਹਾਂਜੀ।